ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਮੌਸਮ ਲਓ ਜੀ, ਚਾਹ ਬਣਾ ਲਈ, ਇੱਧਰ ਪੀ ਵੀ ਲਈ। ਇੱਧਰ ਧਰਤਾ ਇੰਨੇ ਆਪਾਂ ਸਮਾਨ ਤਿਆਰ ਕਰਕੇ ਰੱਖਤਾ, ਕਰਾਂਗੇ ਫੇਰ ਠਹਿਰ ਕੇ, ਇੱਥੇ ਹੱਥ ਹੀ ਨਹੀਂ ਪੈਂਦਾ ਹੁਣ। ਇਹਦੇ ਵਿੱਚ ਪਾ ਕੇ ਰੱਖਤਾ। ਤੇ ਇੱਧਰ ਸਮਾਨ ਤਿਆਰ ਆ ਆਪਣਾ। ਤੇ ਕੀ ਬਣਾਉਣੇ ਅੱਜ, ਬਾਕੀ ਤਾਂ ਸਮਝ ਗਏ ਹੋਣਗੇ ਜਿਹੜੇ ਸਮਝਣ ਵਾਲੇ ਨੇ। ਤੇਲ ਪਾ ਕੇ ਰੱਖਤਾ ਇੰਨੇ, ਤੇ ਸਮਝਣ ਵਾਲੇ ਸਮਝ ਗਏ। ਤੇ ਲਓ ਜੀ, ਹੁਣ ਕਰਦੀ ਆਪਾਂ ਕੰਮ ਸਟਾਰਟ, ਸ਼ਾਮ ਨੂੰ ਕਰਾਂਗੇ, ਹਲੇ ਤਾਂ ਆਪਾਂ ਬਾਹਰ ਕੱਪੜੇ ਸੁੱਕਣੇ ਪਾ ਦਈਏ। ਲਓ ਜੀ, ਵਾਹਿਗੁਰੂ ਜੀ, ਰੱਬ ਦੇ ਰੰਗ ਦੇਖ ਲਓ, ਮੀਂਹ ਪੈ ਗਿਆ, ਬਹੁਤ ਆਇਆ ਸੀਗਾ ਵੈਸੇ, ਬਹੁਤ ਹਟ ਗਿਆ। ਹੁਣ ਇਹ ਪਾ ਦਾਂ ਮੈਂ ਕੱਪੜੇ ਸੁੱਕਣੇ ਬਾਹਰ, ਧੁੱਪ ਲੱਗ ਜੂਗੀ, ਵਧੀਆ ਸੁੱਕ ਗਏ ਨੇ ਉਹ ਤਾਂ ਪਾ ਕੇ। ਤੇ ਰਾਤੀ ਪਾਤੇ ਸੀਗੇ ਕੁਛ, ਰਾਤ ਨਿਬੜ ਗਏ ਸੀਗੇ ਥੋੜ੍ਹੇ ਥੋੜ੍ਹੇ, ਤਾਂ ਹਵਾ ਜਿਹੀ ਲੱਗ ਗਈ ਸੀ ਪੱਗਾਂ ਪੁੱਗਾਂ। ਤੇ ਬਾਕੀ ਜਿਹੜੇ ਰਹਿ ਗਏ ਸੀਗੇ ਹੁਣ ਸਵੇਰੇ ਪਾਤੇ ਸੁੱਕਣੇ, ਵਧੀਆ ਸੁੱਕ ਲੱਗ ਜਾਣਗੇ, ਸੁੱਕ ਜਾਣਗੇ। ਧੁੱਪ ਨਿਕਲ ਆਈ ਸੀ, ਮੀਂਹ ਪਿਆ ਪਹਿਲਾਂ ਸਵੇਰੇ, ਉਸ ਤੋਂ ਬਾਅਦ ਧੁੱਪ ਨਿਕਲ ਆਈ, ਸੁੱਕਣੇ ਪਾਤੇ। ਅਮਰੂਦ ਵੀ ਕਿੱਡਾ ਵੱਡਾ ਹੋ। ਲਓ ਜੀ, ਇੱਧਰ ਧਰ ਲਿਆ ਤੇਲ ਗਰਮ ਆਪਾਂ ਨੇ, ਇੰਨੇ ਗਰਮ ਹੁੰਦਾ ਤੇਲ ਹੋ ਗਿਆ ਵੈਸੇ, ਮੈਂ ਪਾਉਣੀ ਆ, ਦੇਖਦੀ। ਇੱਧਰ ਕਰ ਲਏ ਪੇੜੇ ਆਪਾਂ, ਇੱਧਰ ਹੈਗੇ ਆਲੂ ਕਚਾਲੂ, ਸਮਾਨ ਇਕੱਠਾ ਕਰ ਲਿਆ ਆਪਾਂ ਨੇ, ਮਿਕਸ ਕਰ ਲਿਆ ਆਲੂ, ਨੂਣ, ਮਿਰਚ, ਮਸਾਲਾ, ਹਲਦੀ, ਸਾਰਾ ਕੁਛ ਪਾ ਲਿਆ। ਤੇ ਹੁਣ ਮੈਂ ਪਾਵਾਂ ਉੱਧਰ ਧਰ ਕੇ ਫੋਨ ਪਾਉਣੀ ਆ। ਤੇ ਇੱਧਰ ਮੈਂ ਕਰ ਲਏ ਪੇੜੇ, ਹਾਂ ਪੇੜੇ ਕਰ ਕਰ ਰੱਖ ਲਏ, ਉਹ ਕੱਢਦੀ ਹਾਂ, ਹੋਰ ਮੈਂ ਹਲੇ ਕਰਦੀ ਹਾਂ। ਇੱਧਰ ਤੇਲ ਗਰਮ ਹੁੰਦਾ, ਤੁਹਾਨੂੰ ਵੀਡੀਓ ਦਿਖਾ ਦੇਣੀ ਆ ਹੁਣ ਫਿਰ ਮੈਂ।
ਤੇ ਵਾਹਿਗੁਰੂ ਜੀ, ਇਹ ਲਿਆਇਆ ਬੇਟਾ ਰਸ ਮਲਾਈ ਅੱਜ। ਅੱਜ ਇਹਨੇ ਪਤਾ ਨਹੀਂ ਕਿੱਥੋਂ ਯਾਦ ਆ ਗਈ, ਰਸ ਮਲਾਈ ਲਿਆਇਆ। ਤੇ ਰੋਟੀਆਂ ਖਾ ਲਈਆਂ ਜਿਹੜੀਆਂ ਇੱਕ ਇੱਕ ਦੋ ਦੋ ਕਚੌਰੀਆਂ ਖਾਣੀਆਂ ਸੀਗੀਆਂ, ਖਾ ਲਈਆਂ ਸੀਗੀਆਂ। ਲਾਈਆਂ ਮੈਂ ਥੋੜ੍ਹੀਆਂ ਹੀ ਸੀਗੀਆਂ, ਫਿਰ ਹਨੇਰਾ ਹੋ ਗਿਆ ਸੀਗਾ ਕੁਛ ਤਾਂ। ਪਹਿਲਾਂ ਫੋਨ ਫਾਨ ਜਿਹੇ ਆ ਗਏ ਇੱਕ ਦੋ ਕਿਸੇ ਦੇ, ਫਿਰ ਮੈਂ ਕਿਹਾ ਹੁਣ ਥੋੜ੍ਹੀਆਂ ਜਿਹੀਆਂ ਲਾ ਲੈਂਦੀ ਹਾਂ। ਅਤੇ ਅੱਧਾ ਕੰਮ ਰਹਿ ਗਿਆ ਮੇਰਾ, ਸਵੇਰੇ ਸਵੇਰੇ ਲਾ ਦੂੰਗੀ ਜੇ ਖਾਣੀਆਂ ਹੋਣਗੀਆਂ ਇੱਕ ਦੋ ਤਾਜ਼ੀਆਂ। ਅਤੇ ਹਲੇ ਹੋਰ ਪ੍ਰੋਗਰਾਮ ਕਰਨਾ ਸੀਗਾ, ਉਹ ਫਿਰ ਹਨੇਰੇ ਕਰਕੇ ਕਰਿਆ ਨਹੀਂ ਮੈਂ, ਹਨੇਰਾ ਹੋ ਗਿਆ ਅਤੇ ਸਵੇਰੇ ਕਰੂੰਗੀ। ਹੁਣ ਖਾਂਦੇ ਆਪਾਂ ਰਸ ਮਲਾਈ ਮਿੱਠਾ। ਰਸ ਮਲਾਈ ਲਿਆਇਆ ਸੀਗਾ ਬੇਟਾ, ਚਲੋ ਵਧੀਆ, ਵਿੱਚ ਬਦਾਮ, ਕਾਜੂ, ਦਾਖਾਂ, ਬਦਾਮ ਪਾਏ ਵੇ ਨੇ। ਅਤੇ ਰਾਤ ਨੂੰ ਹੁਣ ਖਾ ਕੇ ਰਸ ਮਲਾਈ ਰੈਸਟ ਕਰਦੇ ਹਾਂ। ਅਤੇ ਲੋ ਜੀ, ਸਵੇਰ ਦਾ ਹੋ ਗਿਆ ਕੰਮ ਸਟਾਰਟ ਆਪਣਾ। ਇੱਧਰ ਧਰ ਲਈ ਆ ਚਾਹ ਆਪਾਂ ਨੇ, ਚਾਹ ਬਣ ਗਈ। ਅਤੇ ਇੱਧਰ ਕੇਨੀਆਂ ਧੋ ਕੇ ਰੱਖਤੀਆਂ, ਉਬਾਲੀ ਆ ਜਾਵੇ, ਉੱਬਲ ਨਾ ਜਾਵੇ। ਮੈਂ ਢੱਕਣ ਰੱਖਤਾ ਸੀਗਾ, ਫਿਰ ਢੱਕਣ ਰੱਖ ਕੇ ਉਬਲਦੀ ਆ ਉੱਪਰ ਦੀ। ਇੱਧਰ ਕੇਨੀਆਂ ਧੋਤੀਆਂ ਪਈਆਂ ਨੇ, ਧੋ ਕੇ ਸਮਾਰ ਕੇ ਅਤੇ ਹੁਣ ਗੁੰਨਦੇ ਹਾਂ ਆਪਾਂ ਆਟਾ। ਲਓ ਜੀ, ਆਟਾ ਸਾਣ ਲਿਆ ਆਪਾਂ। ਆਟਾ ਸਾਣ ਕੇ ਇਹ ਮਿੱਠਾ ਤਾਂ ਮੈਂ ਭਿਉਂਤਾ ਸੀਗਾ ਕੱਲ੍ਹ, ਫਿਰ ਮੈਂ ਰਾਤ ਪਕਾਈਆਂ ਹੀ ਨਹੀਂ ਹੈਗੇ ਮਿੱਠੇ।
ਤੇ ਹੁਣ ਮੈਂ ਬਣਾਉਣੀ, ਆਟਾ ਗੁੰਨਦੀ ਹਾਂ ਪਹਿਲਾਂ। ਮਿੱਠਾ ਪਲਾ ਲਏ ਸੀ, ਬੇਟਾ ਤਾਂ ਖਾ ਹੀ ਲੈਂਦਾ, ਅਸੀਂ ਤਾਂ ਖਾ ਹੀ ਲੈਂਦੇ ਹਾਂ, ਸਾਡੀ ਨੰਨੀ ਨਹੀਂ ਖਾਂਦੀ ਭੇਡ ਜੀ, ਅਸੀਂ ਤਾਂ ਖਾ ਹੀ ਲੈਂਦੇ ਹਾਂ। ਲੋ ਜੀ, ਹੁਣ ਆਪਾਂ ਆਟਾ ਗੁੰਨ ਲਈਏ ਮਿੱਠਾ ਪਹਿਲਾਂ। ਫਿਰ ਰਾਤ ਮੈਂ ਗੁੰਨਿਆ ਹੀ ਨਹੀਂ, ਮੈਂ ਕਿਹਾ ਕਵੇਲਾ ਹੋ ਜੂ, ਛੱਡ ਪਰੇ, ਸਵੇਰੇ ਗੁੰਨ ਲੂੰਗੀ, ਪਕਾ ਲੂੰਗੀ। ਇੱਧਰ ਦੇਖਦੇ ਹਾਂ, ਮਾਣੋ ਬਿੱਲੀ ਆ ਗਈ ਟਾਕੀ ਵਿੱਚ। ਮੁਸਕ ਆਉਂਦਾ ਦੁੱਧ ਦਾ। ਉਹ ਭੱਜ ਗਈ। ਆ ਜਾ। ਹਾਂ, ਰੋਟੀ ਖਾਣੀ ਆ? ਦੁੱਧੂ ਦੁੱਧੂ ਖਾਣਾ? ਦੁੱਧੂ ਆ ਜਾ। ਵਾਹਿਗੁਰੂ ਜੀ, ਆਟਾ ਗੁੰਨ ਕੇ ਰੱਖਤਾ ਇਹਨੇ। ਇੰਨੀ ਕਣੀ ਜੀ ਮਰ ਜੂਗੀ ਇਹਦੀ। ਪਹਿਲਾਂ ਕਿਸੇ ਨੇ ਕਮੈਂਟ ਕੀਤਾ ਸੀ ਕਿ ਇੱਕ ਵਾਰੀ ਮੈਂ ਨੀਚੇ ਪਕਾਈ ਸੀਗੇ ਗੁਲਗੁਲੇ ਕਚੌਰੀਆਂ, ਉਦੋਂ ਨੰਨੀ ਆਈ ਵੀ ਸੀਗੀ ਸਾਡੀ, ਹਾਂ। ਤੇ ਕਹਿੰਦੇ ਆਟੇ 'ਚ ਤਾਂ ਗੱਠਾਂ ਪਈਆਂ ਨੇ। ਆਹ ਦੇਖ ਲਓ ਭਾਈ, ਜਿਨ੍ਹਾਂ ਨੇ ਦੇਖੀ ਸੀਗੀ, ਹੁਣ ਵੀ ਆਟੇ 'ਚ ਗੱਠਾਂ ਨੇ। ਹਲੇ ਇਹਨੂੰ ਰੈਸਟ ਲਈ ਰੱਖਿਆ, ਦੁਬਾਰੇ ਫੇਰ ਮੈਂ ਉਹ ਮੁੱਕੀ ਜੀ ਮੰਗ ਕਰੂੰਗੀ, ਦਊਂਗੀ। ਤੇ ਇੱਧਰ ਮੈਂ ਪਕਾ ਲੈਣੀ ਇਹ ਕਚੌਰੀਆਂ ਜਿਹੜੀਆਂ ਪੰਜ ਚਾਰ ਹੈਗੀਆਂ, ਜਦ ਦੋ ਦੋ ਆ ਜਾਣਗੀਆਂ, ਤਿੰਨ ਤਿੰਨ ਸਾਨੂੰ। ਤਾਜ਼ੀਆਂ ਮੈਂ ਰਾਤ ਫਿਰ ਚੱਕਤਾ ਸੀਗਾ ਆਟਾ, ਮੈਂ ਕਿਹਾ ਸਵੇਰੇ ਤਾਜ਼ੀਆਂ ਲਾ ਦੂੰਗੀ, ਨਹੀਂ ਤੇਲ ਜਿਹਾ ਹੋ ਜਾਂਦਾ। ਤੇ ਲਓ ਜੀ, ਇਹ ਹੈਗੀਆਂ ਛੇ ਸੱਤ ਇੱਧਰ ਹੈਗੀਆਂ, ਤਿੰਨ ਚ ਉੱਧਰ ਨੇ, 10-12 ਪੱਕਣਗੀਆਂ ਆਪਣੀਆਂ। ਲਾ ਦੇਣੀ ਆ, ਬੇਟਾ ਖਾ ਜੂਗਾ ਨਾਲੇ। ਉਹ ਹੋ ਗਿਆ ਤਿਆਰ, ਤਿਆਰ ਹੋ ਰਿਹਾ, ਪੱਗ ਬੰਨ੍ਹ ਰਿਹਾ। ਤੇ ਇੰਨੇ ਮੈਂ ਲਾ ਦੇਣੀ ਆ, ਮੈਂ ਇੱਕ ਅੱਧੀ ਖਾ ਜੂਗਾ, ਖਾਣੀ ਆ ਚਾਹ ਨਾਲ, ਹੈ ਨਾ, ਚਾਹ ਨਾਲ ਖਾ ਲੂਗਾ। ਮੈਂ ਨਿਬੇੜਦਾ ਹੁਣ ਇਹ, ਫਿਰ ਮੈਂ ਉਹਦੇ ਬਾਅਦ ਮਿੱਠੇ ਲਾ ਦੂੰਗੀ, ਨੂਣ ਮਿਰਚ ਵਾਲੇ ਖਾ ਜੂਗਾ। ਮਿੱਠੇ ਤਾਂ ਅਸੀਂ ਤਾਂ ਖਾ ਹੀ ਲੈਂਦੇ ਹਾਂ, ਸ਼ਾਮ ਤੱਕ ਚੱਲੀ ਜਾਊਗਾ ਫਿਰ ਸਾਡਾ ਘਰਾਟ। ਮਿੱਠੇ ਲਾ ਲੂੰਗੀ ਬਾਅਦ 'ਚ, ਪਹਿਲਾਂ ਹੀ ਨੂਣ ਮਿਰਚ ਲਾ ਦਾਂ, ਮੈਂ ਕੰਮ ਨਿਬੇੜਦਾ। ਤੇ ਲਓ ਜੀ, ਇੱਕ ਪਤਾ ਨਹੀਂ ਘੱਟ ਚੱਲਦਾ ਨਹੀਂ, ਮੈਂ ਤਾਂ ਘੱਟ ਕਰਤਾ ਸੀਗਾ। ਹੁਣ ਦੇਖ, ਜਦੋਂ ਛੇਤੀ ਹੁੰਦੀ ਆ ਨਾ, ਉਦੋਂ ਨਹੀਂ ਛੇਤੀ ਰੜਦੀਆਂ। ਤੇ ਹੁਣ ਲਾ ਲਾ, ਮੌਸਮ ਠੰਡਾ ਸੀਗਾ, ਪਹਿਲਾਂ ਤਾਂ ਗਰਮੀ 'ਚ ਮਰੇ ਪਏ ਸੀ, ਗਰਮੀ 'ਚ ਇੰਨੀ ਗਰਮੀ। ਕੱਲ੍ਹ ਦਾ ਮੀਂਹ ਪੈ ਗਿਆ, ਬਹੁਤ ਵਧੀਆ ਮੌਸਮ ਹੋ ਗਿਆ। ਸਵੇਰੇ ਸਵੇਰੇ ਬਹੁਤ ਮੀਂਹ ਪਿਆ, ਵਧੀਆ ਮੌਸਮ ਹੋ ਗਿਆ, ਠੰਡਾ ਹੋ ਗਿਆ ਮੌਸਮ। ਤੇ ਅੱਜ ਤਾਂ ਮੈਂ ਪੱਖਾ ਵੀ ਨਹੀਂ ਲਗਾਇਆ ਦਿਨ 'ਚ, ਇੰਨੀ ਠੰਡ ਹੋਈ ਪਈ ਸੀਗੀ ਮੀਂਹ ਪੈਣ ਕਰਕੇ। ਸਾਡੇ ਆਲੇ ਦੁਆਲੇ ਨਹੀਂ ਵੈਸੇ ਪਿਆ, ਜਲੰਧਰ ਕਹਿੰਦੇ ਸੀਗੇ, ਰੋਪੜ ਕਹਿੰਦੇ ਸੀਗੇ ਪੈ ਗਿਆ, ਬੱਚੇ ਲਾਈਵ 'ਚ ਦੱਸ ਰਹੇ ਸੀ। ਲਓ ਜੀ, ਕਚੌਰੀਆਂ ਲਹਿ ਗਈਆਂ ਆਪਣੀਆਂ, ਕੰਮ ਨਿਬੜਦਾ। ਆਹ ਰਹਿ ਗਈਆਂ ਤਿੰਨ, ਆਹ ਰਾੜਦਾ ਹੁਣ ਮੈਂ। ਵੈਸੇ ਜਿਹੜਾ ਚੁੱਲ੍ਹੇ 'ਤੇ ਨਜ਼ਾਰਾ ਆਉਂਦਾ, ਚੁੱਲ੍ਹੇ 'ਤੇ ਹੀ ਹੈ, ਗੈਸ 'ਤੇ ਨਹੀਂ ਵਧੀਆ ਪੱਕਦੀਆਂ। ਪਰ ਹੁਣ ਕੀ ਕਰਾਂ, ਇੱਥੇ ਗੈਸ 'ਤੇ ਤੇ ਪਕਾਉਣੀਆਂ ਪੈਂਦੀਆਂ ਨੇ, ਹੁਣ ਕੀ ਕਰਾਂ। ਹੇਠਾਂ ਨੀਚੇ ਲੈ ਜਾ, ਵਧੀਆ ਅੱਗ ਮੱਚਦੀ ਆ ਨਾਲੇ ਤਾਂ, ਨਾਲੇ ਗੈਸ ਦੀ ਬੱਚਤ ਹੁੰਦੀ ਆ। ਡੱਕੇ ਗੋਹੇ ਵਾਧੂ ਪਏ ਨੇ ਤੇ ਇੱਥੇ ਵਧੀਆ ਨਹੀਂ ਰੜਦੀਆਂ, ਉਹ ਚੀਜ਼ ਨਹੀਂ ਹੈਗੀ ਜਿਹੜੀ ਪਰ ਚੁੱਲ੍ਹੇ 'ਤੇ ਆਉਂਦੀ ਆ। ਉੱਥੇ ਚੁੱਲ੍ਹੇ 'ਤੇ ਅੱਗ ਤੇਜ਼ ਹੁੰਦੀ ਆ, ਉਹਦੇ ਵਧੀਆ ਪੱਕਦੀਆਂ ਨੇ। ਤੇ ਲਓ ਜੀ, ਰੜਤੀਆਂ ਨੇ, ਹੁਣ ਪਕਾ ਲਈਏ ਇਹ ਆਪਾਂ ਮਿੱਠੇ। ਨੂਣ ਮਿਰਚ ਵਾਲੇ ਰਾੜ ਤੇ ਰੱਖ ਤੇ, ਹੁਣ ਇਹ ਮਿੱਠੇ ਪਾ ਲਏ ਸੀਗੇ।
ਹੁਣ ਮੈਂ ਮਿੱਠੇ ਪਕਾ ਲਾਂ ਅਤੇ ਇਹ ਵੀ ਖਾ ਲੈਂਦੇ ਹਾਂ ਅਸੀਂ ਤਾਂ ਚਾਅ ਨਾਲ ਫਿਰ ਆਥਣ ਤੜਕੇ, ਅਤੇ ਵਧੀਆ ਲੱਗਦੇ ਨੇ, ਸਵੇਰੇ ਖਾਧੇ ਜਾਣਗੇ ਚਾਹ ਨਾਲ 10 ਵਜੇ ਤੀਹੇ ਪਰ ਵਾਂਗ ਉਹਦੇ ਵਾਂਗ ਬਿਸਕੁਟਾਂ ਵਾਂਗ ਖਾਧੇ ਜਾਂਦੇ ਨੇ, ਵਧੀਆ ਲੱਗਦੇ ਨੇ। ਅਤੇ ਲਓ ਜੀ, ਹੁਣ ਆਪਾਂ ਕਰ ਲਿਆ ਸਟਾਰਟ ਕੰਮ, ਇੱਕ ਪੂਰ ਪਾਤਾ ਏ, ਹੁਣ ਕਰਦੀ ਏ ਫੋਨ ਰੱਖਦੀ ਏ ਆਪਣਾ ਪਕਾ ਕੇ ਪਲਾ ਕੇ। ਲਓ ਜੀ, ਪਕਾ ਲਈਆਂ, ਵਿੱਚ ਪਕਾ ਲਈਆਂ ਇੱਕ ਕਚੌਰੀਆਂ, ਖਾ ਲਈਆਂ ਜਿਹੜੀਆਂ ਖਾਣੀਆਂ ਤੇ ਦੋ ਚਾਰ ਪੱਕ ਗਈਆਂ। ਇਹ ਵਿੱਚ ਗੁਲਗੁਲੇ ਹੇਠਾਂ ਰੱਖਦੇ ਸੀਗੇ ਮੈਂ। ਇਹ ਕੱਪੜਾ ਇਹਦੇ 'ਚ ਵਸਾਤਾ ਸੀਗਾ, ਫਿਰ ਥੰਧਿਆਈ ਲੱਗ ਜਾਂਦੀ ਹੈ, ਨਾਲੇ ਫਿਰ ਧੋਤਾ ਜਾਊ ਕੱਲ੍ਹ ਨੂੰ। ਅਤੇ ਲਓ ਜੀ, ਆਪਾਂ ਨੇ ਪਕਾ ਕੇ ਵਿਹਲੇ ਹੋ ਗਏ, ਨਿਬੇੜਤਾ ਅਤੇ ਮਿੱਠੇ ਪਾ ਤੇ ਅੱਡ। ਉਹ ਫਿਰ ਮੈਂ ਕੱਢਣੀਆਂ ਔਖੀਆਂ ਨੇ ਇਹਨਾਂ ਵਿੱਚੋਂ, ਫਿਰ ਉਹ ਮਿੱਠੇ ਅੱਡ ਪਾ ਤੇ। ਲਓ ਜੀ, ਮਿੱਠੇ ਪਾ ਤੇ ਇਹਦੇ 'ਚ, ਖਾ ਲਏ, ਬੇਟੇ ਨੇ ਵੀ ਖਾ ਲਿਆ, ਅਸੀਂ ਵੀ ਖਾ ਲਿਆ। ਅਤੇ ਚਾਹ ਨਾਲ ਵਧੀਆ ਲੱਗਦੇ ਨੇ, ਚਾਹ ਬਣਾ ਲਈ ਅਤੇ ਪਾ ਕੇ ਇਹਦੇ 'ਚ ਰੱਖ ਤੇ ਲੁਕੋ ਤਾ। ਜਿੱਦ।